ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਕਮੈਂਟ ਕਰਨ ਨਾਲ ਮੈਨੂੰ ਕਾਫੀ ਹੌਸਲਾ ਮਿਲਦਾ। ਆਪਣੀ ਅੱਜ ਦੀ ਕਹਾਣੀ ਇੱਕ ਇਹੋ ਜਿਹੀ ਔਰਤ ਦੀ ਕਹਾਣੀ ਆ ਜਿਹਨੇ ਲਾਲਚ ਦੇ ਵਿੱਚ ਆ ਕੇ ਆਪਣੀ ਹੀ ਭਤੀਜੀ ਦੀ ਜ਼ਿੰਦਗੀ ਕਿਵੇਂ ਬਰਬਾਦ ਕੀਤੀ। ਰੀਤ ਜਦੋਂ ਛੋਟੀ ਸੀ ਤਾਂ ਉਹਦੇ ਪਿਓ ਨੂੰ ਸ਼ਰਾਬ ਪੀਣ ਦੀ ਆਦਤ ਸੀ। ਪਹਿਲਾਂ ਪਹਿਲਾਂ ਉਹ ਘੱਟ ਸ਼ਰਾਬ ਪੀਂਦਾ ਸੀ, ਪਰ ਰੀਤ ਦੇ ਜਨਮ ਤੋਂ ਬਾਅਦ ਉਹਨੇ ਦਿਨ ਰਾਤ ਇੱਕ ਕਰਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਸ਼ਰਾਬ ਪੀ ਕੇ ਉਹ ਰੀਤ ਤੇ ਉਹਦੀ ਮਾਂ ਦੀ ਬਹੁਤ ਕੁੱਟਮਾਰ ਕਰਦਾ। ਰੀਤ ਦੀ ਮਾਂ ਕਿੰਨਾ ਕਿੰਨੇ ਦਿਨ ਪੇਕੇ ਬੈਠੀ ਰਹਿੰਦੀ। ਜਦੋਂ ਕੁੱਟਦਾ ਮਾਰਦਾ ਹਨਾ, ਜ਼ਿਆਦਾ ਤੰਗ ਕਰਦਾ ਤਾਂ ਉਹ ਰੀਤ ਨੂੰ ਲੈ ਕੇ ਆਪਣੇ ਪੇਕੇ ਚਲੀ ਜਾਂਦੀ। ਪਰ ਫਿਰ ਉਹਦੇ ਘਰ ਦੇ ਉਹਨੂੰ ਸਮਝਾ ਬੁਝਾ ਕੇ ਭੇਜ ਦਿੰਦੇ ਕਿ ਹੁਣ ਤਾਂ ਤੇਰੇ ਧੀ ਵੀ ਹੋ ਗਈ ਹਨਾ, ਤੈਨੂੰ ਉੱਥੇ ਹੀ ਗੁਜ਼ਾਰਾ ਕਰਨਾ ਪਊ, ਵੀ ਚੱਲ ਜਿਹੋ ਜਿਹਾ ਵੀ ਹੈਗਾ ਤੇਰੇ ਘਰ ਵਾਲਾ। ਰੀਤ ਦੀ ਮਾਂ ਕਹਿੰਦੀ ਵੀ ਕੀ ਇਹ ਇੱਕ ਔਰਤ ਦੀ ਕਿਸਮਤ ਦੇ ਵਿੱਚ ਲਿਖਿਆ ਹੀ ਹੋਇਆ ਵੀ ਜੇ ਉਹਦੇ ਘਰ ਵਾਲਾ ਤੇ ਉਹਨੂੰ ਕੁੱਟਣ ਦਾ ਅਧਿਕਾਰ ਆ, ਵੀ ਕੀ ਜ਼ਿੰਮੇਵਾਰੀ ਨਿਭਾਉਂਦਾ ਉਹ, ਸਾਰਾ ਦਿਨ ਤਾਂ ਸ਼ਰਾਬ ਨਾਲ ਡੱਕ ਕੇ ਪਿਆ ਰਹਿੰਦਾ, ਘਰ ਦੀ ਕੋਈ ਜ਼ਿੰਮੇਵਾਰੀ ਦਾ ਫਿਕਰ ਨਹੀਂ, ਚੀਜ਼ਾਂ ਘਰ ਦੀਆਂ ਵੇਚੀ ਜਾਂਦਾ, ਵੀ ਉਹ ਦਿਨ ਦੂਰ ਨਹੀਂ ਜਦੋਂ ਉਹ ਸਾਰੀ ਜ਼ਮੀਨ ਜਾਇਦਾਦ ਵੇਚ ਵੱਟ ਕੇ ਖਾ ਪੀ ਜੂਗਾ ਤੇ ਐਂਡ ਤੇ ਉਹਨੇ ਮਰਨਾ ਹੀ ਆ ਬੇਮੌਤ। ਪਰ ਰੀਤ ਦੇ ਨਾਨਕੇ ਕਹਿ ਦਿੰਦੇ ਵੀ ਆਪਣੇ ਕੋਲੇ ਫਿਰ ਕੋਈ ਹੱਲ ਵੀ ਹੈ ਨਹੀਂ, ਹੁਣ ਕੀ ਕਰੀਏ। ਚੱਲ ਰੀਤ ਦੀ ਮਾਂ ਆਪਣਾ ਮਨ ਸਮਝਾਉਂਦੀ ਤੇ ਆਪਣੀ ਧੀ ਵੱਲ ਵੇਖ ਕੇ ਫੇਰ ਆ ਜਾਂਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਰੀਤ ਆ ਜਿਹੜੀ ਸਕੂਲ ਪੜ੍ਹਨ ਲਾਤੀ। ਜਦੋਂ ਰੀਤ ਸਕੂਲ ਪੜ੍ਹਨ ਜਾਂਦੀ ਤਾਂ ਵੀ ਰੀਤ ਦਾ ਪਿਓ ਉਹਦੀ ਮਾਂ ਨਾਲ ਕਲੇਸ਼ ਕਰਦਾ ਤੇ ਕਈ ਵਾਰੀ ਤਾਂ ਰੀਤ ਦੇ ਸਕੂਲ ਜਾ ਕੇ ਵੀ ਉਹ ਉਹਨੂੰ ਗਾਲਾਂ ਦੇਣ ਲੱਗ ਜਾਂਦਾ ਤੇ ਉਹਨੂੰ ਕਹਿ ਦਿੰਦਾ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇੱਥੇ ਸਕੂਲ ਆਈ ਆਂ। ਅਧਿਆਪਕਾਂ ਦੇ ਸਾਹਮਣੇ ਹੀ ਬੁਰਾ ਬੋਲਦਾ ਉਹਨੂੰ ਤੇ ਅਧਿਆਪਕ ਵੀ ਹੈਰਾਨ ਰਹਿ ਜਾਂਦੇ ਵੀ ਇਹ ਕਿਹੋ ਜਿਹਾ ਪਿਓ ਆ ਜਿਹੜਾ ਇੰਨੀ ਸ਼ਰਾਬ ਪੀ ਕੇ ਆਪਣੀ ਧੀ ਦੇ ਸਕੂਲ ਆਉਂਦਾ ਤੇ ਉਹਦੀ ਇਸ ਤਰ੍ਹਾਂ ਬੇਇੱਜ਼ਤੀ ਕਰਦਾ। ਚਲੋ ਰੀਤ ਨੇ ਇੱਕ ਦੋ ਵਾਰੀ ਤਾਂ ਬਰਦਾਸ਼ਤ ਕਰਿਆ, ਪਰ ਜਦੋਂ ਉਹ ਸ਼ਰਾਬ ਨਾਲ ਰੱਜ ਕੇ ਉਹਦੇ ਸਕੂਲ ਜਾਂਦਾ ਤਾਂ ਰੀਤ ਨੂੰ ਇਹ ਗੱਲ ਬੁਰੀ ਲੱਗਦੀ। ਰੀਤ ਆਪਣੀ ਮਾਂ ਕੋਲੇ ਰੋਂਦੀ ਕਹਿੰਦੀ ਵੀ ਮੈਂ ਤਾਂ ਪੜ੍ਹਨਾ ਨਹੀਂ, ਬਸ ਮੈਂ ਤਾਂ ਜਿੰਨਾ ਪੜ੍ਹਨਾ ਸੀ ਪੜ੍ਹ ਲਿਆ, ਵੀ ਮੈਂ ਨਹੀਂ, ਵੀ ਜਿਹੋ ਜਿਹੇ ਆਪਣੇ ਘਰ ਦੇ ਹਾਲਾਤ ਆ ਵੈਸੇ ਵੀ ਬੰਦੇ ਦਾ ਪੜ੍ਹਨ ਨੂੰ ਜੀਅ ਨਹੀਂ ਕਰਦਾ। ਚਲੋ ਰੀਤ ਦੀ ਮਾਂ ਨੇ ਉਹਨੂੰ ਪੜ੍ਹਨੋਂ ਹਟਾ ਲਿਆ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਪੜ੍ਹਾਈ ਦੀ ਬਹੁਤੀ ਅਹਿਮੀਅਤ ਨਹੀਂ ਹੁੰਦੀ ਸੀ, ਘਰ ਦੇ ਕੰਮਕਾਰ ਹੀ ਕੁੜੀਆਂ ਨੂੰ ਜ਼ਿਆਦਾ ਸਿਖਾਏ ਜਾਂਦੇ ਸੀ। ਤੇ ਚਲੋ ਰੀਤ ਆ ਜਿਹੜੀ ਘਰੇ ਆਪਣੀਆਂ ਸਹੇਲੀਆਂ ਦੇ ਕੋਲੇ ਆਂਢ ਗੁਆਂਢ ਦੇ ਵਿੱਚ ਚਾਦਰਾਂ ਕੱਢਣੀਆਂ, ਸਿਲਾਈ ਵਗੈਰਾ ਦਾ ਕੰਮ ਸਿੱਖਣ ਲੱਗ ਗਈ, ਕਿਉਂਕਿ ਇੰਨੇ ਨਾਲ ਨਾਲੇ ਉਹਦਾ ਜੀਅ ਲੱਗਿਆ ਰਹਿੰਦਾ ਸੀ। ਹੋਰ ਸਮਾਂ ਗੁਜ਼ਰਿਆ, ਰੀਤ ਵੱਡੀ ਹੋਈ ਤਾਂ ਇੱਕ ਦਿਨ ਰੀਤ ਦੀ ਭੂਆ ਜਿਹੜੀ ਮਿਲਣ ਆਉਂਦੀ ਆ।
ਰੀਤ ਦੀ ਭੂਆ ਕੋਲ ਰੀਤ ਦੀ ਮਾਂ ਕਹਿੰਦੀ ਆ ਵੀ ਤੁਸੀਂ ਹਨਾ ਆਪਣੇ ਭਰਾ ਨੂੰ ਕਦੇ ਵੀ ਰੋਕ ਟੋਕ ਨਹੀਂ ਕੀਤੀ, ਵੀ ਇੰਨੀ ਸ਼ਰਾਬ ਪੀਂਦਾ, ਵੀ ਸਾਰਾ ਕੁਝ ਵੇਚ ਵੱਟ ਕੇ ਖਾਈ ਜਾਂਦਾ, ਵੀ ਮੈਂ ਕਿਵੇਂ ਗੁਜ਼ਾਰਾ ਕਰੂੰ, ਵੀ ਕੱਲ ਨੂੰ ਮੈਂ ਆਪਣੀ ਧੀ ਦਾ ਵਿਆਹ ਵੀ ਕਰਨਾਗਾ, ਹੁਣ ਵਿਆਹ ਤੇ ਖਰਚਾ ਹੋਊਗਾ, ਵੀ ਮੈਂ ਕਿੱਥੋਂ ਕਰੂੰ, ਵੀ ਜਿੰਨਾ ਕੁ ਮੈਂ ਕੰਮ ਕਰਦੀ ਆ ਦਿਹਾੜੀ ਦੱਪਾ, ਓਨੇ ਕੁ ਨਾਲ ਘਰ ਦਾ ਖਰਚਾ ਚੱਲਦਾ, ਵੀ ਇਹ ਤਾਂ ਕੋਈ ਵੀ ਘਰ ਦੇ ਵਿੱਚ ਯੋਗਦਾਨ ਨਹੀਂ ਪਾਉਂਦਾ, ਵੀ ਜਿਹੜੇ ਦੋ ਓਰੇ ਜ਼ਮੀਨ ਦੇ ਸੀ ਉਹ ਵੀ ਵੇਚਤੇ ਤੇ ਵੀ ਮੈਨੂੰ ਲੋਕਾਂ ਦੇ ਘਰੇ ਕੰਮ ਕਰਨਾ ਪੈ ਰਿਹਾ। ਤਾਂ ਰੀਤ ਦੀ ਭੂਆ ਕਹਿੰਦੀ ਕਿ ਰੀਤ ਹੁਣ ਵਿਆਹ ਦੀ ਉਮਰ ਆ, ਚੱਲ ਤੂੰ ਐਂ ਕਰ, ਰੀਤ ਦਾ ਵਿਆਹ ਕਰ ਦਿੰਨੇ ਆਪਾਂ, ਇਹ ਤਾਂ ਸਿਰੋਂ ਬੋਝ ਲਾਹੀਏ। ਰੀਤ ਦੀ ਮਾਂ ਨੂੰ ਇਹ ਗੱਲ ਠੀਕ ਲੱਗੀ ਵੀ ਚੱਲ ਜਦੋਂ ਇਹਦੀ ਭੂਆ ਸਾਥ ਦਿੰਦੀ ਆ ਹਨਾ, ਵੀ ਮੈਂ ਕਿਵੇਂ ਨਾ ਕਿਵੇਂ ਆਪਣੀ ਕੁੜੀ ਵਾਸਤੇ ਰਿਸ਼ਤਾ ਲੱਭਾਂ। ਤੇ ਰੀਤ ਦੀ ਮਾਂ ਕਹਿੰਦੀ ਵੀ ਮੇਰੀ ਭਰਜਾਈ ਕਹਿੰਦੀ ਸੀ ਰਿਸ਼ਤਾ ਕਰਾਉਣ ਨੂੰ, ਉਹਨਾਂ ਦੀ ਰਿਸ਼ਤੇਦਾਰੀ 'ਚ ਹੀ ਆ ਮੁੰਡਾ, ਵੀ ਮੈਂ ਗੱਲ ਕਰੂੰਗੀ। ਤਾਂ ਰੀਤ ਦੀ ਭੂਆ ਕਹਿੰਦੀ ਵੀ ਦੇਖ, ਜੇ ਤੂੰ ਚਾਹੁੰਦੀ ਆ ਵੀ ਮੈਂ ਵਿਆਹ ਦੇ ਵਿੱਚ ਕੋਈ ਯੋਗਦਾਨ ਪਾਵਾਂ, ਮਦਦ ਕਰਾਂ, ਤਾਂ ਫਿਰ ਰਿਸ਼ਤਾ ਤੈਨੂੰ ਮੈਨੂੰ ਦੇਣਾ ਪਊਗਾ, ਵਧੀਆ ਮੁੰਡਾ ਲੱਭੂੰਗੀ, ਕੋਈ ਐਂ ਨਹੀਂ ਲਾਂਭੇ ਵਾਲੀ ਗੱਲ ਨਹੀਂ। ਰੀਤ ਦੀ ਮਾਂ ਸੋਚਦੀ ਆ ਵੀ ਚੱਲ ਭਰਜਾਈ ਨੂੰ ਤਾਂ ਮੈਂ ਮਨਾ ਲੂੰ, ਭਰਾ ਭਰਜਾਈ ਨੂੰ ਤਾਂ, ਵੀ ਇਹ ਨਾ ਗੁੱਸੇ ਹੋ ਜੇ, ਤੇ ਉਹਨੂੰ ਕਹਿ ਦਿੰਦੀ ਆ ਵੀ ਚੱਲ ਕੋਈ ਨਾ ਭੈਣ ਜੀ, ਤੂੰ ਲੱਭ ਲੈ ਰਿਸ਼ਤਾ। ਤੇ ਦਸ ਕੁ ਦਿਨਾਂ ਬਾਅਦ ਹੀ ਰੀਤ ਦੀ ਭੂਆ ਰੀਤ ਵਾਸਤੇ ਰਿਸ਼ਤਾ ਲੈ ਕੇ ਆ ਜਾਂਦੀ ਆ ਤੇ ਉਹ ਰੀਤ ਦੀ ਮਾਂ ਨੂੰ ਕਹਿੰਦੀ ਆ ਵੀ ਮੁੰਡਾ ਬਹੁਤ ਸੋਹਣਾ ਗਾ ਤੇ ਜ਼ਮੀਨ ਜਾਇਦਾਦ ਬਹੁਤ ਚੰਗੀ ਆ, ਤੇ ਨਾਲੇ ਉਹ ਆਪਣੀ ਰੀਤ ਨੂੰ ਨਾ ਚੁੰਨੀ ਚੜਾ ਕੇ ਲੈ ਜਾਣਗੇ, ਤੇਰਾ ਕੋਈ ਖਰਚ ਨਹੀਂ ਕਰਾਉਂਦੇਗੇ। ਤਾਂ ਰੀਤ ਦੀ ਮਾਂ ਉਹਦੀ ਭੂਆ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ ਤੇ ਉਹਨੂੰ ਸ਼ਗਨ ਜਿਹੜਾ ਫੜਾ ਦਿੰਦੀ ਆ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਸ਼ਗਨ ਆ ਜਿਹੜੇ ਉਹ ਇਸ ਤਰ੍ਹਾਂ ਹੀ ਫੜਾ ਦਿੱਤੇ ਜਾਂਦੇ ਸੀ, ਵਿਚੋਲੇ ਦੇ ਹੱਥੀਂ ਭੇਜ ਕੇ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਸੀ। ਤੇ ਰੀਤ ਦੀ ਮਾਂ ਜਿਹੜੀ ਉਹਦੀ ਭੂਆ ਨੂੰ ਐਂ ਕਹਿੰਦੀ ਆ ਵੀ ਮੁੰਡੇ ਵਾਲਿਆਂ ਨੂੰ ਮਨਜ਼ੂਰ ਹੋ ਜੂ ਨਾ ਰਿਸ਼ਤਾ? ਤਾਂ ਉਹ ਕਹਿੰਦੀ ਵੀ ਹਾਂ, ਉਹਨਾਂ ਨੇ ਮੈਨੂੰ ਭੇਜਿਆਗਾ। ਚਲੋ ਰੀਤ ਦੀ ਭੂਆ ਸ਼ਗਨ ਤੇ ਸ਼ਗਨ ਦਾ ਸਮਾਨ ਲੈ ਕੇ ਚਲੀ ਜਾਂਦੀ ਆ। ਤੇ ਭੂਆ ਜਿਹੜੀ ਉਹ ਰਿਸ਼ਤਾ ਲੈ ਕੇ ਚਲੀ ਜਾਂਦੀ ਆ ਤੇ ਰੀਤ ਦੀ ਮਾਂ ਨੂੰ ਵੀ ਇਸ ਗੱਲ ਦਾ ਚਿੰਤਾ ਮੁੱਕ ਜਾਂਦੀ ਆ ਵੀ ਚਲੋ ਹੁਣ ਵਿਆਹ ਕਰ ਦੂੰਗੀ ਤੇ ਇਸ ਗੱਲੋਂ ਤਾਂ ਟੈਨਸ਼ਨ ਫਰੀ ਰਹੂੰਗੀ, ਵੀ ਇਹ ਬੰਦਾ ਤਾਂ ਸਾਰੀ ਉਮਰ ਹੀ ਰਹਿਣਾ, ਇਹਨੇ ਕਿਹੜਾ ਸੁਧਰਨਾਗਾ। ਚਲੋ ਇੱਕ ਮਹੀਨੇ ਬਾਅਦ ਹੀ ਵਿਆਹ ਦਾ ਦਿਨ ਲੈ ਕੇ ਰੀਤ ਦੀ ਭੂਆ ਆ ਜਾਂਦੀ ਆ। ਰੀਤ ਦੀ ਮਾਂ ਨੇ ਰੀਤ ਦੀ ਭੂਆ ਤੇ ਵਿਸ਼ਵਾਸ ਕਰਕੇ ਰਿਸ਼ਤਾ ਉਹਨੂੰ ਦੇਤਾ ਤੇ ਰੀਤ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਕਿਉਂਕਿ ਵਿਆਹ ਤੇ ਕੋਈ ਜ਼ਿਆਦਾ ਇਕੱਠ ਨਹੀਂ ਕੀਤਾ ਸੀ, ਬਸ ਉਹ ਪੰਜ ਦਸ ਕੁ ਬੰਦੇ ਆਏ ਤੇ ਵਿਆਹ ਕੇ ਲੈ ਗਏ। ਰੀਤ ਜਦੋਂ ਆਪਣੇ ਸਹੁਰੇ ਘਰ ਗਈ ਤਾਂ ਉਹ ਆਪਣੇ ਸਹੁਰਿਆਂ ਦਾ ਘਰ ਵੇਖ ਕੇ ਹੈਰਾਨ ਰਹਿ ਗਈ ਤੇ ਉਹ ਦਿਲ ਦੇ ਵਿੱਚ ਆਪਣੀ ਭੂਆ ਨੂੰ ਅਸੀਸਾਂ ਦਿੰਦੀ ਆ ਹਨਾ ਵੀ ਚੱਲ ਉੱਥੇ ਤਾਂ ਮੈਂ ਨਰਕ 'ਚ ਸੀਗੀ, ਵੀ ਇੱਥੇ ਮੇਰੀ ਭੂਆ ਨੇ ਵਧੀਆ ਘਰ-ਬਾਰ ਲੱਭਤਾ। ਰੀਤ ਦੇ ਵਿਆਹ ਨੂੰ ਦੋ ਤਿੰਨ ਦਿਨ ਹੋ ਜਾਂਦੇ ਆ, ਪਰ ਰੀਤ ਨੇ ਆਪਣੇ ਘਰ ਵਾਲੇ ਨੂੰ ਹਜੇ ਤੱਕ ਨਹੀਂ ਵੇਖਿਆ ਸੀ, ਕਿਉਂਕਿ ਜਦੋਂ ਵੀ ਰੀਤ ਆਪਣੇ ਕਮਰੇ 'ਚ ਆਉਂਦੀ ਤਾਂ ਉਹਦੇ ਘਰ ਵਾਲਾ ਸੁੱਤਾ ਪਿਆ ਹੁੰਦਾ ਸੀ। ਉਹਨੇ ਵੀ ਆਪਣੇ ਘਰ ਵਾਲੇ ਨੂੰ ਨਹੀਂ ਬੁਲਾਇਆ ਤੇ ਤਿੰਨ ਚਾਰ ਦਿਨਾਂ ਬਾਅਦ ਮਿਲਣੀ ਕਰਕੇ ਰੀਤ ਦੀ ਮਾਂ ਉਹਨੂੰ ਲੈ ਜਾਂਦੀ ਆ ਤੇ ਰੀਤ ਆਪਣੀ ਮਾਂ ਨਾਲ ਕੋਈ ਗੱਲ ਨਹੀਂ ਕਰਦੀ।
ਇੱਕ ਹਫ਼ਤਾ ਲਾ ਕੇ ਉਹ ਫਿਰ ਆਪਣੇ ਸਹੁਰੇ ਘਰ ਆਉਂਦੀ ਆ ਤੇ ਜਦੋਂ ਉਹ ਸਹੁਰੇ ਘਰ ਆਉਂਦੀ ਆ ਤਾਂ ਉਹਦੀ ਸੱਸ ਉਹਨੂੰ ਚੁੱਲ੍ਹੇ ਚੌਂਕੇ ਲਾ ਲੈਂਦੀ ਆ ਕਿ ਚੱਲ ਹੁਣ ਕੰਮ ਹਨਾ ਲਾ ਲੈਂਦੇ ਆ। ਉਹਨੂੰ ਕੰਮ ਲਾ ਲੈਂਦੀ ਆ ਤੇ ਰੀਤ ਸਾਰੇ ਘਰ ਦੇ ਕੰਮ ਆ ਜਿਹੜੇ ਉਹ ਵਧੀਆ ਕਰਦੀ ਆ, ਕਿਉਂਕਿ ਆਪਣੇ ਪੇਕੇ ਘਰ ਵੀ ਉਹ ਵਧੀਆ ਕੰਮ ਕਰਦੀ ਸੀਗੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਉਹ ਵੇਖਦੀ ਆ ਵੀ ਉਹਦੇ ਘਰ ਵਾਲਾ ਸਾਰਾ ਦਿਨ ਅੰਦਰ ਹੀ ਪਿਆ ਰਹਿੰਦਾ, ਵੀ ਨਾ ਤਾਂ ਉਹ ਕਿਤੇ ਬਾਹਰ ਜਾਂਦਾ ਤੇ ਨਾ ਉਹ ਕਿਸੇ ਨੂੰ ਬੁਲਾਉਂਦਾ ਆਪਣੀ ਮਾਂ ਤੋਂ ਬਿਨਾਂ। ਤੇ ਇੱਕ ਦਿਨ ਰੀਤ ਨੇ ਆਪਣੀ ਸੱਸ ਨੂੰ ਪੁੱਛਿਆ ਵੀ ਇਹ ਮੈਨੂੰ ਵੀ ਨਹੀਂ ਬੁਲਾਉਂਦਾ ਹਨਾ, ਵੀ ਇਹ ਜਦੋਂ ਮੈਂ ਵੇਖਾਂ ਵੀ ਇਹ ਪਿਆ ਹੀ ਰਹਿੰਦਾ, ਵੀ ਜਦੋਂ ਵੀ ਮੈਂ ਕਮਰੇ 'ਚ ਜਾਂਦੀ ਆ ਤਾਂ ਇਹ ਪਰੇ ਮੂੰਹ ਕਰਕੇ ਪੈ ਜਾਂਦਾ, ਵੀ ਜੇ ਮੈਂ ਇਹਨੂੰ ਪਸੰਦ ਨਹੀਂ ਸੀ ਵੀ ਤੁਸੀਂ ਆਪਣੇ ਮੁੰਡੇ ਦਾ ਧੱਕੇ ਨਾਲ ਵਿਆਹ ਕਿਉਂ ਕੀਤਾ? ਤਾਂ ਉਹਦੀ ਸੱਸ ਕਹਿੰਦੀ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋ ਜੂ। ਉਹ ਕਹਿੰਦੀ ਵੀ ਮੈਨੂੰ ਗੱਲ ਦੱਸੋ। ਤਾਂ ਉਹ ਉਹਨੂੰ ਦੱਸਦੀ ਹੈਗੀ ਕਿ ਇਹਦਾ ਜਿਹੜਾ ਜਵਾਕਾਂ ਵਰਗਾ ਦਿਮਾਗ ਆ, ਵੀ ਇਸੇ ਕਰਕੇ ਇਹ ਤੈਨੂੰ ਹਜੇ ਪਸੰਦ ਨਹੀਂ ਕਰਦਾ, ਵੀ ਇਹ ਮੈਨੂੰ ਹੀ ਬੁਲਾਉਂਦਾ, ਵੀ ਕੋਈ ਗੱਲ ਨਹੀਂ, ਇਹਦਾ ਇਲਾਜ ਚੱਲ ਰਿਹਾ, ਇਹ ਠੀਕ ਹੋ ਜੂ। ਚਲੋ ਰੀਤ ਆ ਜਿਹੜੀ ਸੋਚ ਲੈਂਦੀ ਆ ਵੀ ਜੋ ਕੁਛ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ। ਪਰ ਹੌਲੀ ਹੌਲੀ ਰੀਤ ਨੂੰ ਇਹ ਗੱਲ ਜਦੋਂ ਪਤਾ ਲੱਗਦੀ ਆ ਹਨਾ ਸਾਰੀ ਸੱਚਾਈ, ਵੀ ਰੀਤ ਦੇ ਘਰ ਵਾਲਾ ਸੀ ਜਿਹੜਾ ਉਹ ਇੰਨਾ ਮੰਦਬੁੱਧੀ ਸੀ ਵੀ ਜੇ ਰੀਤ ਉਹਦੀ ਕਿਸੇ ਚੀਜ਼ ਨੂੰ ਹੱਥ ਲਾਉਂਦੀ ਤਾਂ ਉਹ ਰੀਤ ਨੂੰ ਜਵਾਕਾਂ ਵਾਂਗੂ ਬੁਰੀ ਤਰ੍ਹਾਂ ਕੁੱਟਦਾ। ਇੱਕ ਦਿਨ ਰੀਤ ਰਾਤ ਨੂੰ ਸੁੱਤੀ ਪਈ ਹੁੰਦੀ ਆ ਤਾਂ ਉਹਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਉਹਦੇ ਗਲੇ ਤੇ ਬਹੁਤ ਭਾਰ ਆ ਰਿਹਾ ਹੁੰਦਾ ਤੇ ਉਹਦੀਆਂ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਹੁੰਦਾ। ਜਦੋਂ ਉਹ ਅੱਖਾਂ ਖੋਲ੍ਹ ਕੇ ਵੇਖਦੀ ਆ ਜ਼ੋਰ ਦੀ, ਤਾਂ ਉਹਦੇ ਘਰ ਵਾਲਾ ਜਿਹੜਾ ਗਲ ਦੇ ਵਿੱਚ ਚੁੰਨੀ ਪਾ ਕੇ ਉਹਨੂੰ ਵਟੇ ਦੇ ਰਿਹਾ ਹੁੰਦਾ ਤੇ ਉਹਦਾ ਗਲ ਘੁੱਟਿਆ ਜਾ ਰਿਹਾ ਹੁੰਦਾ, ਜਿਹਦੇ ਕਰਕੇ ਰੀਤ ਇੰਨੀ ਬੇਵੱਸ ਹੁੰਦੀ ਆ ਵੀ ਉਹਦੇ ਗਲ 'ਚੋਂ ਆਵਾਜ਼ ਵੀ ਨਹੀਂ ਨਿਕਲਦੀ। ਉਹ ਹੱਥ ਪੈਰ ਮਾਰ ਕੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦਾ ਹਨਾ ਦਬਾਅ ਹੀ ਇੰਨਾ ਸੀ, ਕਿਉਂਕਿ ਜਦੋਂ ਕੋਈ ਸੁੱਤੇ ਬੰਦੇ ਨੂੰ ਦੱਬ ਲੈਂਦਾ ਤੇ ਸੁੱਤੇ ਪਏ ਬੰਦੇ ਦਾ ਕੋਈ ਇੰਨਾ ਜ਼ੋਰ ਨਹੀਂ ਚੱਲਦਾ। ਵੈਸੇ ਵੀ ਉਹ ਇੱਕ ਮਰਦ ਸੀ ਹਨਾ, ਤੇ ਉਹਦੇ ਵਿੱਚ ਜਾਨ ਇੰਨੀ ਸੀ ਵੀ ਰੀਤ ਉਹ ਤੋਂ ਆਪਣੇ ਆਪ ਨੂੰ ਛੁਡਾ ਨਾ ਸਕੀ। ਫਿਰ ਅਚਾਨਕ ਰੀਤ ਦਾ ਧਿਆਨ ਗਿਆ ਵੀ ਨਾਲ ਨਾ ਟੇਬਲ ਤੇ ਜੱਗ ਪਿਆ ਸੀ ਪਾਣੀ ਵਾਲਾ, ਉਹਨੇ ਜੱਗ ਤੇ ਹੱਥ ਮਾਰਿਆ ਤੇ ਆਵਾਜ਼ ਸੁਣ ਕੇ ਉਹਦੀ ਸੱਸ ਭੱਜੀ ਆਈ। ਉਹਦੀ ਸੱਸ ਨੇ ਆਪਦੇ ਘਰ ਵਾਲੇ ਨੂੰ ਆਵਾਜ਼ ਮਾਰੀ, ਉਹਨਾਂ ਦੋਨਾਂ ਜੀਆਂ ਨੇ ਰੀਤ ਨੂੰ ਮਸਾਂ ਛੁਡਾਇਆ ਤੇ ਰੀਤ ਆ ਜਿਹੜੀ ਉਹਦਾ ਗਲਾ ਬਿਲਕੁਲ ਸੁੱਜ ਗਿਆ, ਉਹਦੀਆਂ ਅੱਖਾਂ 'ਚੋਂ ਪਾਣੀ ਤੇ ਉਹਦਾ ਬੁਰਾ ਹਾਲ ਹੋ ਗਿਆ। ਚੱਲ ਰੀਤ ਜਾ ਕੇ ਦੂਜੇ ਕਮਰੇ ਦੇ ਵਿੱਚ ਪੈ ਗਈ। ਨੀਂਦ ਤਾਂ ਉਹਨੂੰ ਕੀ ਆਉਣੀ ਸੀ, ਸਾਰੀ ਰਾਤ ਉਹ ਰੋਈ ਗਈ ਤੇ ਆਪਣੀ ਭੂਆ ਨੂੰ ਕੋਸਦੀ ਰਹੀ ਵੀ ਮੇਰੀ ਭੂਆ ਨੇ ਜਾਣ ਬੁੱਝ ਕੇ ਹਨਾ ਵੀ ਮੈਨੂੰ ਕਿੱਥੇ ਫਸਾਇਆ ਗਾ। ਅਗਲੇ ਦਿਨ ਸਵੇਰੇ ਉਹ ਜਦੋਂ ਉੱਠੀ ਤਾਂ ਉਹਦਾ ਗਲਾ ਬਹੁਤ ਸੁੱਜਿਆ ਪਿਆ ਸੀ ਤੇ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਵੀ ਜਦੋਂ ਤੁਹਾਨੂੰ ਪਤਾ ਸੀ ਹਨਾ ਤੁਹਾਡੇ ਪੁੱਤ ਦਾ ਵੀ ਇਹ ਕਿਸੇ ਤੇ ਭਰੋਸਾ ਨਹੀਂ ਕਰਦਾ, ਤੇ ਵੀ ਮੇਰੀ ਜਾਨ ਲੈਣੀ ਕਿਉਂ ਕੀਤੀ ਆ ਹਨਾ, ਤੁਸੀਂ ਕਿਉਂ ਵਿਆਹ ਕੀਤਾ, ਤੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ, ਤੁਸੀਂ ਮੇਰੀ ਜ਼ਿੰਦਗੀ ਖਰਾਬ ਕੀਤੀ। ਤਾਂ ਉਹਦੀ ਸੱਸ ਕਹਿੰਦੀ ਵੀ ਤੇਰੀ ਭੂਆ ਨੂੰ ਨਹੀਂ ਸ਼ਰਮ ਆਈ ਜਿਹਨੇ ਸਾਡੇ ਤੋਂ ਦੋ ਲੱਖ ਰੁਪਈਆ ਤੇ ਇੱਕ ਸੋਨੇ ਦਾ ਕੜਾ ਲਿਆ ਰਿਸ਼ਤਾ ਕਰਾਉਣ ਬਦਲੇ? ਕਹਿੰਦੀ ਉਹੀ ਕਹਿੰਦੀ ਸੀ ਵੀ ਮੇਰੀ ਭਤੀਜੀ ਦਾ ਰਿਸ਼ਤਾ ਲੈ ਲਓ, ਤੇ ਕਹਿੰਦੀ ਅਸੀਂ ਕਿਹੜਾ ਉਹਨੂੰ ਜ਼ੋਰ ਨਾਲ ਕਿਹਾ ਸੀ ਵੀ ਸਾਨੂੰ ਰਿਸ਼ਤਾ ਕਰਵਾ। ਜਦੋਂ ਰੀਤ ਇਹ ਗੱਲ ਸੁਣਦੀ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ ਵੀ ਮੇਰੀ ਭੂਆ ਨੇ ਮੇਰੇ ਨਾਲ ਇੰਨੀ ਠੱਗੀ ਮਾਰੀ। ਚਲ ਉਹ ਬੱਸ ਚੜ੍ਹਦੀ ਆ ਤੇ ਆਪਣੇ ਪੇਕੇ ਆ ਜਾਂਦੀ ਆ।
ਪੇਕੇ ਆ ਕੇ ਜਦੋਂ ਉਹਦੀ ਮਾਂ ਉਹਦੀ ਹਾਲਤ ਵੇਖਦੀ ਆ ਤਾਂ ਉਹਨੂੰ ਪੁੱਛਦੀ ਆ ਵੀ ਰੀਤ, ਤੈਨੂੰ ਕੀ ਹੋਇਆ? ਰੀਤ ਤੋਂ ਬੋਲਿਆ ਨਹੀਂ ਜਾ ਰਿਹਾ ਹੁੰਦਾ, ਬਸ ਉਹ ਰੋਈ ਜਾਂਦੀ ਆ। ਉਹਦੀ ਮਾਂ ਜਿਹੜੀ ਉਹ ਸੋਚਦੀ ਆ ਵੀ ਮੈਂ ਕਿਹੋ ਜਿਹੀ ਨਿਰਭਾਗੀ ਮਾਂ ਗੀ ਹਨਾ, ਵੀ ਮੈਂ ਤਾਂ ਮੁੜ ਕੇ ਤੇਰੇ ਕੋਲ ਜਾ ਕੇ ਨਹੀਂ ਖੜੀ ਗੀ, ਵੀ ਤੇਰੀ ਇਹੋ ਜਿਹੀ ਹਾਲਤ ਕੀ ਹੋ ਗਈ, ਵੀ ਨਾ ਤੂੰ ਮੈਨੂੰ ਕਦੇ ਕੋਈ ਗੱਲ ਦੱਸੀ ਆ। ਤਾਂ ਰੀਤ ਆਪਣੀ ਮਾਂ ਨੂੰ ਚੁੱਪ ਕਰਾ ਦਿੰਦੀ ਆ ਵੀ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਚੱਲ ਰੀਤ ਦੀ ਮਾਂ ਨੂੰ ਡਾਕਟਰ ਦੇ ਲੈ ਕੇ ਜਾਂਦੀ ਆ ਤੇ ਦਵਾਈ ਦਵੂਈ ਦਵਾਉਂਦੀ ਆ। ਇੱਕ ਦੋ ਦਿਨਾਂ ਦੇ ਵਿੱਚ ਰੀਤ ਠੀਕ ਹੋ ਜਾਂਦੀ ਆ। ਫਿਰ ਰੀਤ ਦੀ ਮਾਂ ਉਹਨੂੰ ਪੁੱਛਦੀ ਆ ਵੀ ਤੂੰ ਮੈਨੂੰ ਗੱਲ ਦੱਸ ਕੀ ਹੋਈ ਆ। ਤਾਂ ਰੀਤ ਉਹਨੂੰ ਕਹਿੰਦੀ ਹੈਗੀ ਵੀ ਮੇਰੀ ਭੂਆ ਨੇ ਤਾਂ ਆਪਣੇ ਨਾਲ ਠੱਗੀ ਮਾਰੀ ਆ, ਵੀ ਉਹਨੇ ਮੰਦਬੁੱਧੀ ਮੁੰਡੇ ਨਾਲ ਮੇਰਾ ਵਿਆਹ ਕਰਵਾਇਆ ਗਾ, ਵੀ ਪੈਸਿਆਂ ਦੇ ਲਾਲਚ 'ਚ ਉਹਨੇ ਪੈਸੇ ਲਏ ਆ। ਤਾਂ ਰੀਤ ਦੀ ਮਾਂ ਜਿਹੜੀ ਉਹ ਉਹਦੀ ਭੂਆ ਨੂੰ ਬਹੁਤ ਗਾਲਾਂ ਦਿੰਦੀ ਆ ਅੰਦਰੋਂ ਅੰਦਰੀ, ਕਿਉਂਕਿ ਜਦੋਂ ਕੋਈ ਬੰਦਾ ਦੁਖੀ ਆ ਤਾਂ ਉਹ ਬਦ ਅਸੀਸਾਂ ਹੀ ਦੇਊਗਾ। ਉਧਰੋਂ ਰੀਤ ਦਾ ਪਿਓ ਆ ਜਿਹੜਾ ਉਹ ਸ਼ਰਾਬ ਪੀ ਕੇ ਫਿਰ ਉਹੀ ਹਾਲ ਕਰਦਾ, ਉਹ ਐਂ ਵੀ ਨਹੀਂ ਵੇਖਦਾ ਵੀ ਮੇਰੀ ਧੀ ਵਿਆਹੀ ਵਰੀ ਆ ਹਨਾ। ਜਦੋਂ ਉਹ ਉਹਦੀ ਮਾਂ ਨਾਲ ਲੜਦਾ ਤੇ ਰੀਤ ਕੁਛ ਕਹਿ ਦਿੰਦੀ ਆ ਤੇ ਉਹ ਰੀਤ ਨੂੰ ਵੀ ਕੁੱਟਣ ਪੈ ਜਾਂਦਾ। ਰੀਤ ਸੋਚਦੀ ਆ ਵੀ ਨਾ ਤਾਂ ਮੈਂ ਇੱਥੇ ਸੌਖੀ ਆ, ਨਾ ਮੈਂ ਉੱਥੇ ਸੌਖੀ ਆ, ਵੀ ਮੈਂ ਕਿੱਧਰ ਜਾਵਾਂ। ਰੀਤ ਤੇ ਉਹਦੀ ਮਾਂ ਚਲੋ ਵਿਚਾਰੀਆਂ ਇਸੇ ਤਰ੍ਹਾਂ ਟਾਈਮ ਪਾਸ ਕਰਦੀਆਂ ਤੇ ਫਿਰ ਰੀਤ ਦੀ ਮਾਂ ਰੀਤ ਬਾਰੇ ਸੋਚਦੀ ਹੈ ਵੀ ਰੀਤ, ਐਂ ਤਾਂ ਤੂੰ ਕਿਵੇਂ ਟਾਈਮ ਪਾਸ ਕਰੇਂਗੀ ਹਨਾ, ਵੀ ਚੱਲ ਕੋਈ ਨਾ ਪੁੱਤ, ਵੀ ਜਿਹੋ ਜਿਹੀ ਤੇਰੀ ਕਿਸਮਤ ਵੀ ਤੂੰ ਚਲੀ ਜਾ। ਰੀਤ ਦੇ ਸੱਸ ਸਹੁਰਾ ਵੀ ਆਉਂਦੇ ਆ ਇੱਕ ਦਿਨ, ਉਹ ਕਹਿੰਦੇ ਆ ਵੀ ਦੇਖ ਪੁੱਤ, ਜੋ ਵੀ ਹੋ ਗਿਆ ਹਨਾ ਹੁਣ ਹੋ ਗਿਆ, ਤੁਹਾਡਾ ਵਿਆਹ ਹੋਇਆ, ਵੀ ਤੂੰ ਸਾਡੇ ਘਰ ਦੀ ਨੂੰਹ ਆ, ਵੀ ਇੱਕ ਗੱਲ ਚੱਲ ਅਸੀਂ ਤੈਨੂੰ ਰਾਤ ਨੂੰ ਉਹਦੇ ਕਮਰੇ 'ਚ ਨਹੀਂ ਪੈਣ ਦਿਆ ਕਰਦੇ, ਵੀ ਹੈਗੀ ਤਾਂ ਤੂੰ ਚੱਲ ਉਹਦੇ ਘਰ ਵਾਲੀ ਹੋਈ ਆ, ਵੀ ਕਿਤੇ ਤਾਂ ਠੀਕ ਹੋਊ ਗਈ, ਵੀ ਤੂੰ ਇੱਥੇ ਆਪਣੀ ਮਾਂ ਤੇ ਕਿੰਨਾ ਕੁ ਚਿਰ ਬੋਝ ਬਣੇਗੀ। ਤਾਂ ਰੀਤ ਵੀ ਆਪਣੀ ਮਾਂ ਬਾਰੇ ਸੋਚ ਕੇ ਚਲੀ ਜਾਂਦੀ ਆ। ਜਦੋਂ ਰੀਤ ਨੂੰ ਗਈ ਨੂੰ ਹਜੇ ਦਸ ਕੁ ਦਿਨ ਹੋਏ ਹੁੰਦੇ ਆ ਤਾਂ ਰੀਤ ਦੇ ਪੇਕਿਆਂ ਤੋਂ ਖਬਰ ਆਉਂਦੀ ਆ ਵੀ ਉਹਦੇ ਪਿਓ ਦੀ ਮੌਤ ਹੋ ਗਈ, ਜ਼ਿਆਦਾ ਸ਼ਰਾਬ ਪੀਣ ਕਰਕੇ ਨਾ, ਤੇ ਉਹਦਾ ਸੁੱਤਾ ਪਿਆ ਹੀ ਰਹਿ ਗਿਆ। ਰੀਤ ਆਪਣੇ ਪੇਕੇ ਆਉਂਦੀ ਆ ਤੇ ਭੋਗ ਤੱਕ ਆਪਣੇ ਪੇਕੇ ਰਹਿੰਦੀ ਆ ਤੇ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਮੈਂ ਦਿਹਾੜੀ ਕਰਕੇ ਖਾ ਲੂੰ, ਪਰ ਮੈਂ ਉਸ ਘਰੇ ਨਹੀਂ ਜਾਣਾ, ਵੀ ਮੈਨੂੰ ਉਸ ਘਰ ਦੀ ਅਮੀਰੀ ਦਾ ਕੀ ਭਾਅ ਹਨਾ, ਵੀ ਉਹਦਾ ਐ ਨਹੀਂ ਪਤਾ ਮੈਨੂੰ ਕਦੋਂ ਕੁੱਟਣ ਲੱਗ ਜਾਂਦਾ, ਵੀ ਮੇਰੇ ਤੋਂ ਕੁੱਟ ਮਾਰ ਨਹੀਂ ਸਹੀ ਜਾਂਦੀ, ਵੀ ਚੱਲ ਕੰਮ ਤਾਂ ਮੈਨੂੰ ਕੋਈ ਔਖਾ ਨਹੀਂ ਕਰਨਾ। ਤਾਂ ਰੀਤ ਦੀ ਮਾਂ ਕਹਿੰਦੀ ਵੀ ਦੇਖ ਪੁੱਤ, ਜੇ ਤੂੰ ਨਹੀਂ ਜਾਣਾ ਚਾਹੁੰਦੀ ਨਾ, ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰੂੰਗੀ, ਵੀ ਚੱਲ ਤੂੰ ਨਾ ਜਾ। ਰੀਤ ਦੇ ਸੱਸ ਸਹੁਰਾ ਫੇਰ ਆਉਂਦੇ ਆ ਉਹਨੂੰ ਲੈਣ ਭੋਗ ਤੋਂ ਬਾਅਦ, ਤਾਂ ਰੀਤ ਆ ਜਿਹੜੀ ਉਹ ਮਨਾ ਕਰ ਦਿੰਦੀ ਆ ਵੀ ਮੈਂ ਨਹੀਂ ਜਾਣਾ। ਰੀਤ ਦੀ ਮਾਂ ਵੀ ਆਪਣੇ ਕੁੜਮ ਕੁੜਮਣੀ ਨੂੰ ਕਹਿ ਦਿੰਦੀ ਆ ਵੀ ਅਸੀਂ ਪੰਚਾਇਤ ਇਕੱਠੀ ਕਰਾਂਗੇ, ਵੀ ਤੁਸੀਂ ਆਪਣੀ ਪੰਚਾਇਤ ਲੈ ਕੇ ਆ ਜਿਓ, ਵੀ ਅਸੀਂ ਤਾਂ ਤਲਾਕ ਕਰਨਾ, ਵੀ ਮੈਂ ਨਹੀਂ ਆਪਣੀ ਧੀ ਤੋਰਨੀ। ਚਲੋ ਪੰਚਾਇਤ ਦੇ ਵਿੱਚ ਗੱਲ ਜਾਂਦੀ ਆ ਤੇ ਜਦੋਂ ਪੰਚਾਇਤ ਨੂੰ ਸਾਰੇ ਮਾਮਲੇ ਦਾ ਪਤਾ ਲੱਗਦਾ ਤਾਂ ਫਿਰ ਪੰਚਾਇਤ ਵਾਲੇ ਵੀ ਕਹਿੰਦੇ ਆ ਵੀ ਇਹਨੇ ਤਾਂ ਵਿਚਾਰੀ ਨੇ ਛੋਟੀ ਹੁੰਦੀ ਤੋਂ ਹੀ ਦੁੱਖ ਦੇਖੇ ਸੀ, ਵੀ ਜਦੋਂ ਜਿਹਦੇ ਨਾਲ ਵਿਆਹੀ ਆ ਉਹੀ ਨਹੀਂ ਠੀਕ, ਵੀ ਫਿਰ ਇਹ ਸਹੁਰੇ ਜਾ ਕੇ ਕਰੂ ਵੀ ਕੀ। ਚਲੋ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਦੀ ਸਹਿਮਤੀ ਨਾਲ ਦੋਨਾਂ ਦਾ ਤਲਾਕ ਹੋ ਜਾਂਦਾ ਤੇ ਰੀਤ ਆਪਣੀ ਮਾਂ ਕੋਲ ਹੀ ਰਹਿਣ ਲੱਗਦੀ ਆ।
ਹੌਲੀ ਹੌਲੀ ਰੀਤ ਤੇ ਉਹਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣੇ ਘਰ ਦੀ ਹਾਲਤ ਆ ਜਿਹੜੀ ਥੋੜ੍ਹੀ ਸੁਧਾਰ ਲੈਂਦੀਆਂ। ਜਿਹੜੇ ਘਰ ਦੇ ਵਿੱਚ ਰੀਤ ਕੰਮ ਕਰਦੀ ਸੀ, ਉਸੇ ਘਰ ਦੀ ਜਿਹੜੀ ਨੂੰਹ ਆ, ਉਹਨੇ ਰੀਤ ਦੇ ਰਿਸ਼ਤੇ ਦੀ ਦੱਸ ਪਾਈ ਉਹਦੀ ਮਾਂ ਕੋਲ ਕਿ ਸਾਡੇ ਮੇਰੇ ਮੇਰੀ ਭੂਆ ਦੇ ਹਨਾ ਕੋਈ ਕੰਮ ਵਾਲੀ ਲੱਗੀ ਆ, ਵੀ ਉਹਦਾ ਮੁੰਡਾ ਬਹੁਤ ਨਰਮ ਹੈ, ਵੀ ਮੈਂ ਜੇ ਗੱਲ ਕਰਾਂ ਰਿਸ਼ਤੇ ਦੀ। ਤਾਂ ਰੀਤ ਦੀ ਮਾਂ ਕਹਿੰਦੀ ਵੀ ਚੱਲ ਤੂੰ ਕਰ ਲਾ। ਉਹਨੇ ਗੱਲ ਕੀਤੀ, ਉਹਨੇ ਸਾਰੀ ਗੱਲ ਦੱਸੀ ਵੀ ਕੁੜੀ ਪਹਿਲਾਂ ਇਸ ਤਰ੍ਹਾਂ ਵਿਆਹੀ ਸੀ, ਵੀ ਉਹਦੇ ਘਰ ਵਾਲਾ ਮੰਦਬੁੱਧੀ ਸੀ, ਵੀ ਵਧੀਆ ਨਰਮ ਕੁੜੀ ਆ। ਅਗਲੇ ਨੂੰ ਵੀ ਗੱਲ ਫਿੱਟ ਆ ਜਾਂਦੀ ਹੈ ਚਲੋ ਹਨਾ, ਕਿਉਂਕਿ ਰਿਸ਼ਤਿਆਂ ਦੇ ਵਿੱਚ ਜਦੋਂ ਉਧਰ ਉਧਰ ਹੀ ਕੋਈ ਕੰਮ ਕਰਦਾ ਹੋਵੇ, ਵਿਸ਼ਵਾਸ ਹੁੰਦਾ। ਤਾਂ ਫਿਰ ਉਸ ਘਰ ਦੀ ਨੂੰਹ ਨੇ ਰੀਤ ਦਾ ਰਿਸ਼ਤਾ ਕਰਵਾਇਆ ਤੇ ਰੀਤ ਦੀ ਮਾਂ ਨੇ ਉਹਨੂੰ ਚੁੰਨੀ ਚੜਾ ਕੇ ਹੀ ਤੋਰ ਦਿੱਤਾ ਹਨਾ। ਤੇ ਰੀਤ ਆਪਣੇ ਸਹੁਰੇ ਘਰ ਜਾਂਦੀ ਆ ਤੇ ਉਹਦਾ ਸਹੁਰਾ ਪਰਿਵਾਰ ਭਾਵੇਂ ਬਾਹਲਾ ਅਮੀਰ ਤਾਂ ਨਹੀਂ ਸੀ, ਉਹਨਾਂ ਵਰਗੀ ਹੀ ਹਾਲਤ ਸੀ, ਪਰ ਫਿਰ ਵੀ ਉਹ ਇਹ ਸੀ ਵੀ ਉਹਦੇ ਘਰ ਵਾਲਾ ਵਧੀਆ ਸਿਆਣਾ ਸੀ, ਸਮਝਦਾਰ ਸੀ, ਕੰਮ ਧੰਦਾ ਕਰਦਾ ਸੀ, ਉਹਦੇ ਸੱਸ ਸਹੁਰੇ ਦਾ ਸੁਭਾਅ ਵੀ ਵਧੀਆ ਸੀ। ਤੇ ਰੀਤ ਆ ਜਿਹੜੇ ਆਪਣੇ ਪਿਛਲੇ ਸਾਰੇ ਦੁੱਖ ਭੁੱਲ ਜਾਂਦੀ ਆ ਤੇ ਉਹ ਆਪਣੇ ਸਹੁਰੇ ਘਰ ਵਧੀਆ ਸੁਖੀ ਵੱਸਦੀ ਆ। ਰੀਤ ਦੇ ਤਲਾਕ ਤੋਂ ਬਾਅਦ ਰੀਤ ਨੇ ਤੇ ਉਹਦੀ ਮਾਂ ਨੇ ਉਹਦੀ ਭੂਆ ਨਾਲੋਂ ਰਿਸ਼ਤਾ ਤੋੜ ਲਿਆ ਸੀ ਤੇ ਸਾਰੇ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ ਸੀ ਵੀ ਜਿਹੜੇ ਖੂਨ ਦੇ ਰਿਸ਼ਤੇ ਆ, ਉਹ ਵੀ ਕਿੰਨੇ ਸਵਾਰਥੀ ਹੋ ਸਕਦੇ ਆ, ਕਿੰਨੇ ਸਵਾਰਥੀ ਹੋ ਜਾਂਦੇ ਆ, ਵੀ ਇੱਕ ਲਾਲਚ ਦੇ ਕਰਕੇ ਦੋ ਲੱਖ ਰੁਪਈਆ ਲੈਣ ਲਾਲਚ ਦੇ ਵਿੱਚ ਆ ਕੇ ਉਹਨੇ ਕਿਵੇਂ ਆਪਣੀ ਭਤੀਜੀ ਦੀ ਜ਼ਿੰਦਗੀ ਹੈ ਜਿਹੜੀ ਦਾਅ ਤੇ ਲਾਈ। ਵੀ ਚਲੋ ਕਿਸਮਤ ਚੰਗੀ ਸੀ, ਉਹ ਤਾਂ ਉਧਰੋਂ ਤਲਾਕ ਹੋ ਕੇ ਉਹਦਾ ਦੁਬਾਰਾ ਵਿਆਹ ਹੋ ਗਿਆ। ਫਿਰ ਰੀਤ ਤੇ ਉਹਦੀ ਮਾਂ ਨੇ ਉਹਦੀ ਭੂਆ ਨੂੰ ਕਦੇ ਵੀ ਮੂੰਹ ਨਹੀਂ ਲਾਇਆ ਤੇ ਨਾ ਹੀ ਉਹ ਉਹਦੇ ਕੋਲ ਗਈਆਂ। ਹਾਂਜੀ ਦੋਸਤੋ, ਆਪਣੀ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਜਾਂ ਇਹ ਮਕਸਦ ਨਹੀਂ ਹੈਗਾ ਕਿ ਸਾਰੇ ਹੀ ਰਿਸ਼ਤੇ ਆ ਜਿਹੜੇ ਸਵਾਰਥੀ ਹੁੰਦੇ ਆ, ਪਰ ਜ਼ਿਆਦਾਤਰ ਰਿਸ਼ਤੇ ਆ ਜਿਹੜੇ ਬਹੁਤ ਸਵਾਰਥੀ ਹੋ ਗਏ ਆ। ਹਰ ਕੋਈ ਬੰਦਾ ਦੂਜੇ ਦੇ ਰਿਸ਼ਤੇ ਚੋਂ ਆਪਣਾ ਮਤਲਬ ਕੱਢਣਾ ਚਾਹੁੰਦਾ। ਪੈਸਾ ਇੰਨਾ ਮੁੱਖ ਬਣਾ ਲਿਆ ਰਿਸ਼ਤਿਆਂ ਨੇ ਕਿ ਪੈਸੇ ਪਿੱਛੇ ਜਿਹੜੇ ਰਿਸ਼ਤਿਆਂ ਦੀ ਕੀਮਤ ਆ, ਉਹ ਵੀ ਲਗਾਉਣ ਲੱਗ ਗਏ ਆ। ਰੀਤ ਦੀ ਸਿਆਣਪ ਕਰਕੇ ਤੇ ਰੀਤ ਦੀ ਮਾਂ ਦੇ ਸਬਰ ਕਰਕੇ ਚਲੋ ਉਹਨਾਂ ਦੀ ਜਿਹੜੀ ਮਗਰਲੀ ਜ਼ਿੰਦਗੀ ਆ, ਉਹ ਸੌਖੀ ਰਹੀ। ਜੇ ਰੀਤ ਸਮੇਂ ਸਿਰ ਫੈਸਲਾ ਨਾ ਲੈਂਦੀ ਤਾਂ ਉਹਦੀ ਜ਼ਿੰਦਗੀ ਵੀ ਉਹਦੀ ਮਾਂ ਵਾਂਗੂ ਨਰਕ ਬਣ ਕੇ ਰਹਿ ਜਾਣੀ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।